ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ Kapurthala Police ਦੇ ਵੱਲੋਂ Firing ਮਾਮਲੇ ਦੇ ਵਿੱਚ 4 ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ। ਉਹਨਾਂ ਪਾਸੋਂ ਮੌਕੇ ਤੇ ਵਰਤੇ ਗਏ ਹਥਿਆਰ ਵੀ ਜਿਹੜੇ ਆ ਬਰਾਮਦ ਕੀਤੇ ਗਏ ਨੇ। ਲਗਾਤਾਰ ਕਪੂਰਥਲਾ ਦੇ ਵਿੱਚ ਜਿਹੜੀ Firing ਹੋ ਰਹੀ ਸੀਗੀ, ਉਸ ਮਾਮਲੇ ਦੇ ਵਿੱਚ ਜੋ ਵੀ ਜਿਹੜੇ ਹਥਿਆਰ ਵਰਤੇ ਗਏ ਨੇ, ਉਹਨਾਂ ਦੇ ਸਮੇਤ 4 ਮੁਲਜ਼ਮਾਂ ਨੂੰ ਜਿਹੜਾ ਆ ਕਾਬੂ ਕੀਤਾ ਗਿਆ। ਵੱਡੀ ਸਫਲਤਾ ਹਾਸਲ ਕੀਤੀ ਹੈ Kapurthala Police ਨੇ। ਤਾਂ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਪਿਸਟਲ 32 ਬੋਰ, 4 ਰੌਂਦ ਜਿੰਦਾ ਕਾਰਤੂਸ ਅਤੇ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਹੀਰੋ ਹੋਂਡਾ ਤੇ 4 ਮੋਬਾਈਲ ਫੋਨ ਜਿਹੜੇ ਆ ਬਰਾਮਦ ਕੀਤੇ ਨੇ। ਤਾਂ ਨਾਲ ਇਹਨਾਂ ਦੇ ਨਾਲ ਜਿਹੜੇ ਆ 4 ਮੁਲਜ਼ਮ ਵੀ ਕਾਬੂ ਕੀਤੇ ਨੇ, ਜਿਨ੍ਹਾਂ ਨੇ ਕਪੂਰਥਲਾ ਦੇ ਵਿੱਚ ਜਿਹੜੀ ਹੈ Firing ਕੀਤੀ ਸੀ। ਤਾਂ ਹੁਣ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ Kapurthala Police ਅਧਿਕਾਰੀਆਂ ਨੇ ਕਿਵੇਂ ਇਹਨਾਂ ਨੌਜਵਾਨਾਂ ਨੂੰ ਕਾਬੂ ਕੀਤਾ ਔਰ ਇਸ ਤੋਂ ਇਲਾਵਾ ਹੋਰ ਕੀ ਕੀ ਜਿਹੜਾ ਬਰਾਮਦ ਕੀਤਾ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
9 ਜੁਲਾਈ ਨੂੰ Kapurthala Police ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਦੋ ਅਣਪਛਾਤੇ ਨੌਜਵਾਨ ਜੋ ਕਿ ਮੋਟਰਸਾਈਕਲ ਤੇ ਆਏ ਸਨ, ਉਹਨਾਂ ਨੇ ਜਿਹੜਾ ਆਪਣੇ ਅਸਲੇ ਦੇ ਨਾਲ ਪਰਮਜੀਤ ਜੀ ਦੇ ਉੱਤੇ ਗੋਲੀਆਂ ਚਲਾਈਆਂ ਸੀ, ਜਿਹਦੇ ਵਿੱਚੋਂ ਇੱਕ ਗੋਲੀ ਪਰਮਜੀਤ ਜੀ ਦੇ ਪੱਟ ਦੇ ਵਿੱਚ ਵੱਜੀ ਸੀ ਤੇ ਉਹਨਾਂ ਨੂੰ ਕਾਫੀ ਇੰਜਰ ਕਰਤਾ ਸੀਗਾ। ਤੇ ਇਹ ਵਾਰਦਾਤ ਕਰਨ ਤੋਂ ਬਾਅਦ ਮੋਟਰਸਾਈਕਲ ਵਾਲੇ ਮੌਕੇ ਤੋਂ ਭੱਜ ਗਏ ਸੀਗੇ। ਤੁਰੰਤ ਕਾਰਵਾਈ ਕਰਦੇ ਹੋਏ Kapurthala Police ਵੱਲੋਂ ਜਿਹੜੇ ਸੀਨੀਅਰ ਪੁਲਿਸ ਅਫਸਰ ਮੌਕੇ ਤੇ ਗਏ ਹਨ, ਤੁਰੰਤ ਜਿਹੜਾ ਸਖਤ ਧਾਰਾਵਾਂ attempt to murder, arms act ਦੇ ਵਿੱਚ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ। ਟੀਮਾਂ ਨੇ ਵੱਖ-ਵੱਖ ਟੀਮਾਂ ਜਿਹੜੀ ਬਣਾਈਆਂ ਗਈਆਂ ਤੇ ਟੀਮਾਂ ਨੇ ਤਕਰੀਬਨ 150 ਕਿਲੋਮੀਟਰ ਫੋਲੋ ਕਰਕੇ ਜਿਹੜੇ ਮੁੱਖ ਦੋਸ਼ੀ ਹੈ ਤੇ ਉਹਨਾਂ ਦੇ ਜਿਹੜੇ ਸਾਥੀ ਹੈ, ਚਾਰ ਦੋਸ਼ੀਆਂ ਨੂੰ ਅਸੀਂ ਅੰਮ੍ਰਿਤਸਰ ਤੋਂ ਜਿਹੜਾ ਕੱਲ ਉਹਨਾਂ ਨੂੰ ਅਰੈਸਟ ਕੀਤਾ ਸੀ। ਅਰੈਸਟ ਦੀ ਪੁੱਛਗਿੱਛ ਦੌਰਾਨ ਜਿਹੜਾ ਦੋਸ਼ੀਆਂ ਕੋਲੋਂ ਇੱਕ ਪਿਸਤੌਲ ਜੋ ਕਿ ਵਾਰਦਾਤ 'ਚ ਵਰਤਿਆ ਸੀ, ਇੱਕ ਮੋਟਰਸਾਈਕਲ ਜਿਹੜਾ ਵਾਰਦਾਤ 'ਚ ਵਰਤਿਆ ਸੀ, ਨਾਲ ਚਾਰ ਮੋਬਾਈਲ ਫੋਨ ਰਿਕਵਰ ਹੋਏ ਹਨ। ਇਹਦੇ ਵਿੱਚ ਜਿਹੜਾ ਮੇਨ ਸ਼ੂਟਰ ਸੀਗਾ ਰਾਜਾ ਅਤੇ ਉਹ ਮੋਟਰਸਾਈਕਲ ਚਲਾਉਣ ਵਾਲਾ ਦਮਨ, ਦੋਵੇਂ ਵੀ ਜਿਹੜੇ ਵਾਰਦਾਤ ਜਿਨ੍ਹਾਂ ਨੇ ਕੀਤੀ ਹੈ ਉਹ ਵੀ ਹੈ। ਉਹਨਾਂ ਵਿੱਚੋਂ ਇੱਕ ਹੋਰ ਦੋਸ਼ੀ ਜਿਨ੍ਹਾਂ ਨੇ ਉਹਨਾਂ ਨੂੰ ਸਪੋਰਟ ਕੀਤਾ ਸੀ ਤੇ ਇੱਕ ਦੋਸ਼ੀ ਜਿਹੜਾ ਉਹਨਾਂ ਨੂੰ ਰੈਕੀ ਕੀਤਾ ਸੀ। ਚਾਰ ਦੋਸ਼ੀ ਟੋਟਲ ਅਰੈਸਟ ਕੀਤੇ।
ਸਰ, ਇਹ ਕੀ ਕੋਈ ਫਿਰੌਤੀ ਦਾ ਮਾਮਲਾ ਸੀਗਾ? ਕੀ ਮਾਮਲਾ ਕੀ ਸੀਗਾ?
ਹੁਣ ਪਰਮਜੀਤ, ਜੋ ਹੁਣ ਤੱਕ ਮੁੱਢਲੀ ਪੁੱਛਗਿੱਛ 'ਤੇ ਗੱਲ ਸਾਹਮਣੇ ਆਈ ਹੈ ਕਿ ਪਰਮਜੀਤ ਸਿੰਘ ਜੀ ਦੇ ਪਿੰਡ ਦੇ ਵਿੱਚ ਕੁਝ ਨਿੱਜੀ ਜਿਹੜੀ ਲੜਾਈਆਂ ਧੜੇਬਾਜ਼ੀ ਚੱਲਦੀ ਸੀ ਅਤੇ ਕੁਝ ਪ੍ਰਾਪਰਟੀ ਡਿਸਪਿਊਟਸ ਵੀ ਚੱਲਦੇ ਹਨ। ਤੇ ਜੋ ਸਾਨੂੰ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਆਪੋਜ਼ਿਟ ਧਿਰ ਵੱਲੋਂ ਜੋ ਫੋਰਨ ਬੇਸਡ ਫੈਮਿਲੀ ਮੈਂਬਰਸ ਤੇ ਫਰੈਂਡਸ ਹੈ, ਉਹਨਾਂ ਵੱਲੋਂ ਇੱਕ ਤਰੀਕੇ ਦੀ ਜਿਹੜਾ ਪੈਸੇ ਦੇ ਕੇ ਜਿਹੜਾ ਲੋਕਲ ਕ੍ਰਿਮੀਨਲਸ ਨੂੰ ਹਾਇਰ ਕਰਕੇ ਇਹ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈ। ਉਹਨਾਂ ਦੀ ਵੀ ਅਸੀਂ ਸ਼ਨਾਖਤ ਕਰ ਲਈ ਹੈ ਤੇ ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰ ਰਹੇ ਹਾਂ।
ਜਿਹੜੇ ਚਾਰ ਫੜੇ ਆ ਮੁਜਰਿਮ, ਇਹ ਇਹਨਾਂ ਦਾ ਕੰਮ ਹੀ ਇਹੀ ਹੈ ਕਿ ਪਤਾ ਲੱਗਾ ਕੁਛ ਕਿ ਜਿੱਦਾਂ ਕਿਸੇ ਨੂੰ ਡਰਾਉਣਾ ਧਮਕਾਉਣਾ ਜਾਂ Firing ਕਰਾਉਣੀ, ਦੂਸਰੇ ਬੰਦਿਆਂ ਕੋਲੋਂ ਜਿੱਦਾਂ ਪੈਸੇ ਲੈ ਲੈਣੇ, ਤੇ ਇਹੀ ਕੰਮ ਸੀਗਾ ਇਹਨਾਂ ਦਾ?
ਨਹੀਂ, ਬਿਲਕੁਲ, ਇਹ ਜਿਹੜਾ ਇਹਨਾਂ ਚੋਂ ਇੱਕ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਤੇ ਬਾਕੀ ਜਿਹੜਾ ਕੀ ਕਹਿੰਦੇ ਇੱਕ ਭਟਕੇ ਹੋਏ ਜਿਹਨੂੰ ਨੌਜਵਾਨ ਆਪਾਂ ਕਹਿੰਦੇ ਆ, ਤੇ ਜਦੋਂ ਵੀ ਮਾੜੀ ਸੰਗਤ ਚ ਆਉਂਦੇ ਹੈਗੇ ਆ ਤਾਂ ਉਹਨਾਂ ਨੇ ਮਾੜੀ ਸੰਗਤ ਚ ਆ ਕੇ ਜਿਹੜਾ ਇਹ ਕੰਮ ਕੀਤਾ।
ਸਰ, ਕਿੰਨੇ ਕੁ ਪੈਸੇ ਕਰਕੇ ਇਹਨਾਂ ਨੇ ਇਹ ਕੰਮ ਕੀਤਾ ਲੱਗਾ?
ਉਹ ਅਜੇ ਅੰਡਰ ਇਨਵੈਸਟੀਗੇਸ਼ਨ ਹੈ, ਉਹ ਕਲੀਅਰ ਕਰਨੇ ਜੀ।
ਸਰ, ਹੁਣ ਕਿਹੜੇ ਐਕਟ ਦੇ ਤਹਿਤ ਇਹਨਾਂ ਦੇ ਮਾਮਲੇ ਦਰਜ ਜਿਹੜੇ ਆ ਉਹ ਕੀਤੇ ਗਏ ਆ?
ਇਹਦੇ ਵਿੱਚ ਅਟੈਂਪਟ ਟੂ ਮਰਡਰ ਦੀ ਧਾਰਾ ਜਿਹੜੀ ਹੈ ਉਹਦੇ ਤਹਿਤ ਅਤੇ ਆਰਮਸ ਐਕਟ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਹੈ।